ਇਸ ਟਾਈਮ ਤੇ ਅਸੀਂ ਕੁਰਸੀਆਂ ਤੇ ਬੈਠੇ ਸੀ ਬੁੱਤ ਬਣ ਕੇ, ਤੇ ਲੋਕੀ ਪੈਸੇ ਪੂਹੇ ਪੈਸੇ ਹਾਂ ਸ਼ਗਨ ਪੈ ਰਹੇ ਸੀ ਸਾਨੂੰ।
ਸ਼ਗਨ ਪੈ ਰਿਹਾ ਸੀ।
ਹਾਂਜੀ, ਤੇ ਹੁਣ ਬਾਰਾਂ ਵੱਜ ਚੁੱਕੇ ਨੇ ਤੇ ਅੱਜ ਹੈਗੀ ਹੈ ਸਾਡੀ Anniversary. ਦਿਨ ਚੜ੍ਹ ਗਿਆ Anniversary ਦਾ।
Happy marriage anniversary.
Happy marriage anniversary. ਛੇ ਸਾਲ ਕੰਪਲੀਟ ਹੋ ਗਏ ਜੇ, ਹੈ ਨਾ?
ਹੂੰ, ਸਹੀ ਗੱਲ ਹੈ। ਹੋਰ।
ਛੇ ਸਾਲ ਕੰਪਲੀਟ ਹੋ ਗਏ, ਛੇ ਸਾਲ, ਸਤਵਾਂ ਲੱਗ ਗਿਆ।
ਸੱਤਵਾਂ ਲੱਗ ਗਿਆ।
ਵਾਹਿਗੁਰੂ ਏਦਾਂ ਹੀ ਬਣਾਈ ਰੱਖੇ, ਹੈ ਨਾ, ਜੋੜੀ।
ਸਹੀ ਗੱਲ ਹੈ।
ਆ ਜਾਓ ਮੰਮੀ ਹੁਣਾਂ ਕੋਲ, ਆ ਜਾ।
ਚਲੋ ਮੰਨੀ।
Anniversary.
ਬਾਰਾਂ ਵੱਜ ਗਏ ਨੇ ਦੇਖ।
Happy anniversary.
Happy happy ਬਹੁਤ ਬਹੁਤ ਵਧਾਈਆਂ।
ਵੱਡੀ ਵੱਡੀ ਉਮਰ ਕਰੇ ਮਹਾਰਾਜ ਮੇਰੇ ਮੇਰੇ ਸੋਹਣਿਆਂ ਦੇ।
ਹੂੰ।
ਬਹੁਤ ਵਧੀਆ ਨੰਬਰ ਤਰੱਕੀਆਂ ਬਖਸ਼ੇ ਬੱਚਿਆਂ ਨੂੰ।
ਮੈਨੂੰ ਚੇਤਾ ਹੀ ਨਹੀਂ।
ਸਤਵਾਂ ਸਾਲ ਲੱਗ ਗਿਆ,
ਹੋਰ।
ਪਤਾ ਨਹੀਂ ਲੱਗਿਆ ਛੇ ਸਾਲ ਕਿਵੇਂ ਉੱਡ ਗਏ ਨੇ ਨਾ।
ਕਿਉਂ ਪਤਾ ਕਿਉਂ ਨਹੀਂ ਲੱਗਾ?
ਆ ਮਤਲਬ ਵੈਸੇ ਹੀ ਗੱਲ ਕਰਦੇ ਤਾਂ ਆਪਾਂ ਕਹਿ ਦਿੰਨੇ ਆ, ਉਹ ਪਤਾ ਦੱਸਦੀ ਨਾ ਸਾਰਾ, ਉੱਧਰ ਸੁੱਤੀ ਹੋਈ ਹੈ ਟਿੱਡੂ।
ਇਹ ਜਿਹੜੀ ਇਹ ਪਤਾ ਨਹੀਂ ਲੱਗਾ। ਇਹ ਪਤਾ ਤੇ ਲੱਗਾ ਹੈ।
ਆਹੋ, ਪਤਾ ਤਾਂ ਲੱਗਿਆ ਹੀ ਹੈ। ਵੈਸੇ ਕਹਿ ਰਿਹਾ ਵੀ ਛੇ ਸਾਲ ਹੋ ਗਏ ਨੇ,
ਹੋਰ।
ਸਹੀ ਗੱਲ ਹੈ।
ਸਤਵਾਂ ਲੱਗ ਗਿਆ ਹੁਣ।
ਕੇਕ ਲੈ ਵੀ ਆਂਦੇ ਚੰਗਾ ਹੀ, ਭੁੱਲ ਹੀ ਗਏ।
ਹੋਰ ਯਾਰ, ਕੇਕ ਲੈਣਾ ਹੀ ਹੈਨਾ। ਚੱਲ ਕੋਈ ਗੱਲ ਨਹੀਂ, ਫੇਰ ਕੱਲ ਨੂੰ।
ਹੂੰ, ਕੱਲ ਸਹੀ।
ਨਹੀਂ, ਵੇ ਅੱਜ ਹੁਣੇ ਜਦੋਂ ਕੱਟ ਲੈਣਾ।
ਹਾਂ, ਸਹੀ ਗੱਲ ਹੈ।
ਹੂੰ, ਤੁਸੀਂ ਤੇ ਕਿਹਾ ਸੀ।
ਚੱਲ ਮੰਮੀ ਦੀ ਥੋੜੀ ਤਬੀਅਤ ਠੀਕ ਨਹੀਂ ਹੈਗੀ, ਸਿਰ 'ਚ ਦਰਦ ਹੋ ਰਿਹਾ, ਤਾਂ ਕਰਕੇ ਵੀ ਸਵੇਰ ਦਾ ਫਿਰ ਤਾਂ ਕਰਕੇ ਵੀ ਅਸੀਂ ਕੁਛ ਸੋਚਿਆ ਨਹੀਂ, ਪਲਾਨ ਨਹੀਂ ਕੀਤਾ ਹੈਗਾ। ਤਬੀਅਤ ਵੀ ਖਰਾਬ ਸੀਗੀ, ਨਾਲੇ ਫਿਰ ਉਹ ਬੈੱਡ ਆ ਗਏ ਉੱਧਰੋਂ ਦੀ, ਤਾਂ ਕਰਕੇ। ਤੇ ਬਾਕੀ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਸਵਾਗਤ ਕਰਨਾ ਭੁੱਲ ਗਿਆ ਸਿੱਧਾ।
ਹਾਂ, ਨਵਾਂ ਮਿਲੋਗੇ।
ਇਹ ਨਵਾਂ ਵਲੌਗ ਹੈ, ਪੁਰਾਣਾ ਵਲੌਗ ਖਤਮ ਕਰ ਚੁੱਕੇ ਆ, ਠੀਕ ਹੈ।
ਅੱਛਾ।
ਤੇ ਬਸ ਹੁਣ ਮੰਮੀ ਹੁਣੀ ਦੁੱਧ ਪੀ ਰਹੇ ਨੇ। ਰਾਤ ਹੋ ਗਈ, ਬਾਰਾਂ ਵੱਜ ਗਏ ਨੇ ਰਾਤ ਦੇ। ਤੇ ਇਸ ਟਾਈਮ ਪੋਹਾ ਖਾ ਰਹੀ, ਕੀ ਗੱਲ?
ਹੂੰ, ਵੈਸੇ ਹੀ।
ਅੱਛਾ ਅੱਛਾ, ਭੁੱਖ ਲੱਗ ਗਈ ਹੈ।
ਮੰਨੀ ਮੰਨੀ ਨੂੰ
ਮੰਨੀ ਨੂੰ ਦੇਣ ਲੱਗੀ ਆ।
ਮੰਨੀ ਨੂੰ ਦੇ ਦੇ ਆਹੋ। ਚਲੋ ਮਿਲਦੇ ਆ ਸਵੇਰੇ ਫਿਰ।
ਹੋਰ ਸੌ ਜੰਮਾ।
ਚਲੋ ਤੇ ਰਾਤ
ਜੰਮਾ ਚੱਕ ਲੈਣਾ ਕੋਈ।
ਪਤਾ ਕਿ ਐਵੇਂ ਫਿਰ ਰਾਤ ਨੂੰ ਉੱਠ ਕੇ ਭੱਜਦੀ।
ਹੂੰ ਹੂੰ
ਰਾਤ ਨੂੰ ਕਰਨੀ।
The next day.
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਤੇ ਗੁੱਡ ਮਾਰਨਿੰਗ।
ਗਾਜਰ ਸਸਤੀ।
ਤੇ ਅੱਜ ਨਵੀਂ ਸਵੇਰ ਦੇ ਵਿੱਚ ਤੁਹਾਡਾ ਸਵਾਗਤ ਹੈ। ਵਲੌਗ ਦਾ ਕੰਟੀਨਿਊ ਕਰ ਰਹੇ ਹਾਂ ਆਪਾਂ ਰਾਤ ਨੂੰ, ਕਿਉਂਕਿ ਅੱਜ Anniversary ਹੈ। ਤੇ ਇੱਧਰ ਆ ਦੇਖੋ ਆਏ ਨੇ ਛੋਲੇ ਤੇ ਭਟੂਰੇ।
ਗਾਜਰਾਂ ਦਾ
ਇਹ ਛੋਲੇ ਭਟੂਰਿਆਂ ਦਾ ਅੱਜ ਸਪੈਸ਼ਲ ਨਾਸ਼ਤਾ, Anniversary ਸਪੈਸ਼ਲ, ਠੀਕ ਹੈ ਨਾ? ਹੈ ਮਨਪ੍ਰੀਤ, Anniversary ਸਪੈਸ਼ਲ।
ਹਾਂਜੀ।
ਤੇ ਮੰਮੀ ਦੀ ਅੱਜ ਤਬੀਅਤ ਥੋੜੀ ਜਿਹੀ ਡਾਊਨ ਹੀ ਹੈ ਹਲੇ ਵੀ। ਮੰਮੀ ਨੂੰ ਲੱਗਦਾ ਸਰਵਾਈਕਲ ਦੀ ਪ੍ਰੋਬਲਮ ਹੋ ਗਈ ਹੈ, ਹੈਨਾ? ਮਾਲਿਸ਼ ਮੁਲਿਸ਼ ਕੀਤੀ ਹੈ, ਪਰ ਹਲੇ ਵੀ ਫਰਕ ਪਿਆ ਕਿ ਥੋੜਾ ਜਿਹਾ ਕਿ ਨਹੀਂ?
ਸਿਰ ਚ ਦਰਦ ਦਾ ਫਰਕ ਹੈ, ਉਹਦਾ ਚੱਕਰ ਨਹੀਂ ਹੈਗਾ।
ਚੱਲ ਕੋਈ ਨਹੀਂ, ਮਾੜਾ ਜਿਹਾ ਦਿਖਾਓ ਪਹਿਲਾਂ ਡਾਕਟਰ ਨੂੰ ਤੇ ਫਿਰ ਮਾਲਿਸ਼ ਵਗੈਰਾ ਕਰਾਓ ਤੇ ਠੀਕ ਹੋ ਜਾਏਗਾ। ਤੇ ਫਿਲਹਾਲ ਅਸੀਂ ਛੋਲੇ ਭਟੂਰੇ ਵੀ ਦਿਖਾ ਰਹੇ ਹਾਂ, ਛੋਲੇ ਭਟੂਰੇ ਦਿਖਾ ਕੇ ਖਾ ਰਹੇ ਹਾਂ।
ਕਈਆਂ ਨੇ ਕਹਿਣਾ, ਸੋਚਣਾ ਵੀਡੀਓ ਦੇ ਦੇ ਵੀ ਇਹ ਖਾਣਾ ਵੀ ਦਿਖਾਈ ਜਾਂਦੇ ਨੇ, ਇਹ ਵੀ ਕਰੀ ਜਾਂਦੇ ਹੋਗੇ। ਇਹ ਕਦੀ ਕਦੀ ਦਿਖਾਉਂਦੇ ਹਾਂ ਅਸੀਂ ਕੋਈ ਸਪੈਸ਼ਲ। ਕੱਲ ਵੀ ਮੈਂ ਕਿਹਾ ਸੀ, ਮੈਂ ਕਿਹਾ ਵੀ ਪਿਛਲੀ ਵੀਡੀਓ 'ਚ ਮੈਂ ਕਿਹਾ ਸੀ, ਮੈਂ ਕਿਹਾ ਜਦੋਂ ਕੋਈ ਸਪੈਸ਼ਲ ਮੰਗਾਉਂਦੇ ਫੇਰ ਹੀ ਕਹਿੰਦੇ ਆਪਾਂ, ਹਨਾ, ਤੇ ਉਦੋਂ ਹੀ ਦਿਖਾਈਦਾ, ਉਦਾਂ ਨਹੀਂ ਦਿਖਾਈਦਾ ਵੀ ਆਹ ਹਨਾ।
ਹੂੰ।
ਜੇ ਭਿੰਡੀਆਂ ਬਣਾ ਲਈਆਂ ਉਹ ਵੀ ਵਿਖਾਤੀਆਂ, ਆਲੂ ਬੈਂਗਣ ਬਣਾ ਲਏ ਉਹ ਵੀ ਵਿਖਾਤੇ, ਦਾਲ ਬਣਾ ਲਈ ਉਹ ਵੀ ਵਿਖਾਤੀ, ਹਨਾ।
ਮੈਂ ਤੇ ਆਲੂ ਮਟਰ ਵਿਖਾਏ ਸੀ।
ਆਹੋ, ਤੇ ਪਿਛਲਾ ਜਿਹੜਾ ਚੈਲੰਜ ਲਿਆ ਸੀ ਆਪਾਂ, ਉਹ ਮੇਰੇ ਹਿਸਾਬ ਨਾਲ ਆਪਾਂ ਖਰੇ ਉਤਰੇ ਨਹੀਂ ਚੱਜ ਨਾਲ, ਹਨਾ, ਬੋਲੇ ਨਹੀਂ ਚੱਜ ਨਾਲ, ਹਨਾ।
ਹੂੰ।
ਕਿਹੜਾ ਚੈਲੰਜ ਲੈ ਲਏ?
ਬੋਲ ਆਪਣੀ ਬੋਲੀ ਬੋਲਣ ਦਾ, ਜਿਹੜੀ ਆਪਣੀ ਬੋਲੀ ਹੈ ਆਪਣੀ ਬਰਾਦਰੀ ਦੀ।
ਤੇ ਆਪਾਂ ਆਪਣੀ ਬੋਲੀ ਬੋਲਦੇ ਹੋਰ ਕਿਹੜੀ ਹੈ?
ਨਹੀਂ, ਮਤਲਬ ਪੰਜਾਬੀ
ਇਹ ਨਾ ਖਾ ਲਈ।
ਜਿਹੜੀ ਪਾਪੇ ਹਣੀ ਬੋਲੀ
ਇਹ
ਦੀ ਗੱਲ ਹੈ।
ਬੋਲਦੇ।
ਕਿਹੜੀ, ਇਹ ਕਿੱਥੋਂ ਆਇਆ?
ਉੱਪਰੋਂ ਆਓ ਆ ਸੱਟੋ ਬਾਹਰ, ਕਿੱਥੋਂ ਆਇਆ ਇਹ?
ਕੀ ਹੈ?
ਹਾਂਜੀ, ਤੇ ਹੁਣ ਨੰਨੂ ਵਾਸਤੇ ਨਾ ਸਪੈਸ਼ਲ, ਨੰਨੂ ਨੇ ਹੁਣ ਭਟੂਰੇ ਖਾਦੇ ਨੇ, ਇੱਕ ਭਟੂਰਾ ਬਚਿਆ ਸੀ ਤੇ ਹੁਣ ਕਹਿੰਦੀ ਮੈਂ ਹੋਰ ਖਾਣੇ ਨੇ। ਇੱਕ ਮਿੰਟ ਰੁਕ। ਤੇ ਹੁਣ ਕਹਿੰਦੀ ਮੈਂ ਇੱਕ ਮੈਂ ਭਟੂਰੇ ਖਾਣੇ ਨੇ। ਹੁਣ ਮੰਮੀ ਇਹਦੇ ਲਈ ਨਾ ਪੂੜੀਆਂ ਬਣਾਉਣ ਲੱਗੇ ਨੇ, ਪੂੜੀਆਂ ਦੇ ਸਪੈਸ਼ਲ।
ਭਟੂਰੇ ਖਾਣੇ।
ਉਹ ਭਟੂਰੇ ਹੀ ਨੇ, ਉਹ ਭਟੂਰੇ ਹੀ ਬਣਾਉਣ ਲੱਗੇ ਆ।
ਭਟੂਰੇ ਹੀ ਬਣਾਓ।
ਉਹਨੂੰ ਪੂੜੀਆਂ ਵੀ ਕਹਿੰਦੇ ਨੇ ਨਾ ਭਟੂਰਿਆਂ ਨੂੰ ਹੀ, ਠੀਕ ਹੈ ਨਾ। ਤੇ ਹੁਣ ਮੰਮੀ ਬਣਾਉਣ ਲੱਗੇ ਨੇ ਸਪੈਸ਼ਲ ਇਹਦੇ ਵਾਸਤੇ ਹੀ। ਆਹੋ, ਭਟੂਰੇ।
ਭਟੂਰੇ ਖਾਣੇ।
ਬਹੁਤ ਬਹੁਤ।
ਮੰਮਾ ਸ਼ਾਪ ਬਣਿਆ।
ਚੱਪਲ ਨਹੀਂ ਓਏ, ਚੱਪਲ ਨਹੀਂ।
ਐ ਲੈ।
ਦੇਖੋ, ਬੋਲਦੀ ਪਈ ਆ ਵੀ ਬੈੱਡ ਆਪਣਾ ਸਜਾ ਲਿਆ ਤੇ ਦਾਦੇ ਹੋਣਾ ਦਾ।
ਕੀ ਕੀ ਕੀਤਾ? ਆਰੇ ਕਮੀਨੇ ਨੇ ਆਪਣਾ ਸਜਾ ਲਿਆ ਤੇ ਸਾਡਾ ਕੋਈ ਤੁਹਾਡਾ ਨਹੀਂ ਸਜਾਇਆ। ਕਮੀਨਿਆਂ ਨੇ ਆਪਣਾ ਸਜਾ ਲਿਆ, ਉਹ ਮੇਰੇ ਦਾਦੇ ਦਾ ਨਹੀਂ ਸਜਾਇਆ।
ਹੈ ਨੰਨੂ, ਸੱਚੀ ਗੱਲ ਹੈ। ਹਾਂਜੀ, ਤੇ ਹੁਣ ਤਿਆਰ ਸ਼ਿਆਰ ਹੋ ਕੇ ਤੇ ਛੱਤ ਤੇ ਆਇਆ ਮੈਂ, ਤੇ ਤੁਸੀਂ ਦੇਖ ਸਕਦੇ ਹੋ ਵੀ ਧੁੱਪ ਪੈ ਰਹੀ ਹੈ ਮੇਰੇ ਚਿਹਰੇ ਤੇ, ਤੇ ਧੁੱਪ ਸੇਕਣ ਲੱਗੇ ਆ, ਹੈ ਨਾ। ਬਹੁਤ ਸੋਹਣੀ ਹਵਾ ਚੱਲਦੀ ਹੈ ਠੰਡੀ ਠੰਡੀ, ਤਾਂ ਕਰਕੇ ਧੁੱਪ 'ਚ ਬਹਿ ਪਾ ਰਹੇ ਆ, ਨਹੀਂ ਤੇ ਹੁਣ ਤੇ ਧੁੱਪ ਬਹੁਤ ਜ਼ਿਆਦਾ ਚੁੱਭਦੀ, ਤੁਹਾਨੂੰ ਪਤਾ ਹੈ ਨਾ।
ਧੁੱਪੇ ਨਹੀਂ ਪਿਆ ਜਾਂਦਾ ਪਿਆ, ਹੁਣ ਵੀ ਨਹੀਂ ਪਿਆ।
ਸਹੀ ਗੱਲ ਹੈ। ਤੇ ਫਿਲਹਾਲ ਸਾਡਾ ਹਲੇ ਕੋਈ ਪ੍ਰੋਗਰਾਮ ਨਹੀਂ ਹੈਗਾ ਕਿਤੇ ਵੀ ਜਾਣ ਦਾ। ਪ੍ਰੋਗਰਾਮ ਹੈਗਾ ਰਾਤ ਨੂੰ, ਜੇ ਸ਼ਾਇਦ ਉਹ ਵੀ ਬਣਿਆ ਤਾਂ, ਹਲੇ ਕੁਝ ਨਹੀਂ ਪਤਾ। ਮੰਮੀ ਤੇ ਡੈਡੀ ਘਰੇ ਹੈ ਨਹੀਂ, ਉਹ ਗਏ ਕੰਮ ਤੇ, ਤੇ ਤਾਂ ਕਰਕੇ ਮੈਂ ਮਾੜਾ ਮੋਟਾ ਤਿਆਰ ਹੋ ਕੇ ਬੈਠਾ ਵੀ ਚੱਲ ਵੀਡੀਓ ਤਾਂ ਬਣਾਈਏ, ਹੈਂ, ਕੋਈ ਪ੍ਰੋਗਰਾਮ ਬਣ ਵੀ ਸਕਦਾ ਹੈ ਨਾ। ਤੇ ਸਵੇਰ ਦਾ ਪਾਣੀ ਵੀ ਨਹੀਂ ਆਇਆ ਹੈ, ਮੋਟਰ ਵੀ ਅੱਧੀ, ਮਤਲਬ ਮੋਟਰ ਚਲਾਈ ਸੀ, ਪਾਣੀ ਆਇਆ ਨਹੀਂ, ਉੱਤੋਂ ਦੀ ਫਿਰ ਬਾਅਦ ਚ ਲਾਈਟ ਚਲੀ ਗਈ। ਹੁਣ ਲਾਈਟ ਚਲੀ ਗਈ ਹੈ ਤੇ ਹੁਣ ਜਮਾਂ ਹੀ ਬਹਿ ਗਏ ਹੈਂ, ਹੁਣ ਧੁੱਪ ਸੇਕ ਰਹੇ ਆ।
ਆਪਣੀ ਲੈਟ ਗਈ, ਮੈਂ ਵੀ ਤੇ ਕਰਨਾ ਹੀ ਲੈਟ।
ਤੇ ਹੈਂ ਕੀ
ਸਾਰਿਆਂ ਦੇ ਲੈਟ ਗਈ, ਆਪਣੇ ਗਈ?
ਆਪਣੇ ਪਤਾ ਨਹੀਂ, ਹੁਣ ਚੈੱਕ ਕਰਨਾ ਪੈਣਾ। ਸਾਡੇ ਹੀ ਗਈ, ਸਾਰਿਆਂ ਦੇ ਗਈ ਹੈ।
ਸਾਰਿਆਂ ਦੇ ਗਈ।
ਤੇ ਇੱਧਰ ਦੇਖੋ ਕਾਕਾ ਸਾਡਾ ਆਹ ਕੱਢ ਲਿਆ ਆਪਣੇ ਆ ਕਾਰਟੂਨ, ਕੀ ਕਹਿੰਦੇ ਨੇ ਇਹਨੂੰ, ਟੈਲਾਂ, ਇਹਨੂੰ ਟੈਲਾਂ ਟੈਲਾਂ ਕਹਿੰਦੀ ਇਹਨਾਂ ਨੂੰ, ਟੈਲਾਂ ਟੈਲਾਂ ਕੱਢ ਕੇ ਲਿਆਈ ਹੈ।
ਟੈਲਾਂ।
ਮੈਨੂੰ ਕਹਿੰਦੀ ਪਾਪਾ ਲਾ ਕੇ ਦਿਓ।
ਟੈਲਾਂ
ਆਹੋ, ਪਹਿਲਾਂ ਮੈਂ ਨਾ ਗੱਲਾਂ ਜਿਹੀਆਂ ਕਰੀ ਕਿ ਮਿੱਠੀਆਂ ਮਿੱਠੀਆਂ ਜਿਹੀਆਂ, ਹੁਣ ਮੈਨੂੰ ਫਿਰ ਬਾਅਦ ਚ ਬਹਾਨੇ ਜਿਹੇ ਨਾਲ ਕਹਿੰਦੀ ਪਾਪਾ ਮੈਨੂੰ ਉਹ ਲਾ ਕੇ ਦਿਓ।
ਹੂੰ।
ਇਹਦੀ ਚਲਾ ਕੇ ਦੇਖ ਲੈ।
ਇਹ ਕਿੱਥੇ ਦਿਸਦੀਆਂ ਮੈਨੂੰ ਟੈਲਾਂ?
ਉਹ ਕੱਪੜਾ ਜਿਹਾ ਲਾਇਆ ਸੀ ਉੱਤੋਂ।
ਤੇ ਅਸੀਂ ਗੱਲਾਂ ਯਾਦ ਕਰ ਰਹੇ ਸੀ ਵੀ ਵਿਆਹ ਵਾਲੇ ਦਿਨ ਅੱਜ ਹੁਣ ਇਸ ਟਾਈਮ ਯਾਨੀ ਕਿ ਡੇਢ ਕੁ ਵਜੇ ਮੇਰੇ ਖਿਆਲ ਨਾਲ ਆਪਾਂ ਫੇਰੇ ਕਰਦੇ ਪਏ ਸੀ ਕਿ ਵਿਹਲੇ ਹੋ ਗਏ ਸੀ?
ਨਹੀਂ, ਪਹਿਲਾਂ ਕਰ ਲਏ ਸੀ ਫਿਰ।
ਫੇਰੇ ਤੇ ਸੱਚ ਆਓ ਸਵੇਰੇ ਕਰ ਇਸ ਟਾਈਮ ਤੇ।
ਬਾਰਾਂ ਵਜੇ ਤੋਂ ਪਹਿਲਾਂ ਕਰ ਲਏ ਸੀ ਆਪਾਂ।
ਹਾਂ, ਇਸ ਟਾਈਮ ਤੇ ਅਸੀਂ ਕੁਰਸੀਆਂ ਤੇ ਬੈਠੇ ਸੀ ਬੁੱਤ ਬਣ ਕੇ, ਤੇ ਲੋਕੀ ਪੈਸੇ ਪੂਹੇ ਪੈਸੇ ਹਾਂ ਸ਼ਗਨ ਪੈ ਰਹੇ ਸੀ ਸਾਨੂੰ।
ਸ਼ਗਨ ਪੈ ਰਿਹਾ ਸੀ।
ਤੇ ਹੈ ਨਾ, ਬਾਕੀ ਪਤਾ ਹੀ ਨਹੀਂ ਲੱਗਿਆ ਕਿਵੇਂ ਦਿਨ ਲੰਘ ਗਿਆ ਵਿਆਹ ਵਾਲਾ।
ਐਵੇਂ ਮਿੰਨੀ ਹੋਈ ਡੇਢ ਦੋ ਵਜੇ ਦਾ।
ਵੈਸੇ ਅੱਜ ਦੇ ਦਿਨ ਐਦਾਂ ਸੀ ਵੀ ਜਿਹੜਾ ਦਿਨ ਸੀ ਨਾ, ਉਹ ਅੱਜ ਦਾ ਦਿਨ ਨਹੀਂ ਸੀ ਐਕਚੁਅਲੀ, ਐਤਕੀ ਆਇਆ ਉਨੱਤੀਆਂ ਦਾ ਮਹੀਨਾ, ਤੇ ਜਿਹੜਾ ਜਿਹੜਾ ਉਹ ਵਾਲਾ ਦਿਨ ਸੀ ਨਾ, ਉਸ ਦਿਨ ਉਹ ਸੀ ਬੱਦਲਵਾਈ ਸੀ,
ਐਵੇਂ ਦਾ ਹੀ ਸੀ। ਨਹੀਂ, ਐਵੇਂ ਹਨੇਰਾ, ਐਵੇਂ ਹਨੇਰੀ ਬੱਦਲ ਸੀ।
ਹਾਂ, ਆਪਣੀ ਵੇਖੋ,
ਨੇਰੀ ਬੱਦਲ ਸੀਗਾ। ਤੇ ਕੱਲ ਤੁਹਾਨੂੰ ਪਤਾ ਇੰਨਾ ਜ਼ਿਆਦਾ ਮੀਂਹ ਪਿਆ, ਇੰਨਾ ਜ਼ਿਆਦਾ ਮੀਂਹ ਪਿਆ ਆਪਣੇ ਲੁਧਿਆਣੇ ਦੇ ਵਿੱਚ, ਹੈਨਾ, ਤੇ ਉਹੀ ਦਿਨ ਸੀਗਾ, ਹੈਨਾ।
ਸ਼ਨੀਵਾਰ ਜਿੱਦਣ ਆਪਣੀ ਅੰਗੇਜਮੈਂਟ ਹੋਈ ਉਸ ਦਿਨ ਵੀ ਮੀਂਹ ਵਾਲਾ ਮੌਸਮ ਸੀ ਹਨਾ, ਜਿੱਦਣ ਵਿਆਹ ਹੋਇਆ ਉਸ ਦਿਨ ਵੀ ਬੱਦਲਵਾਈ ਸੀ।
ਹਾਂ ਹਾਂ, ਉਸ ਦਿਨ ਵੀ ਸਹੀ ਗੱਲ ਹੈ, ਜਦੋਂ ਬਿਲਕੁਲ ਸਹੀ ਗੱਲ ਹੈ। ਇੰਗੇਜਮੈਂਟ ਹੋਈ ਸੀ ਆਪਣੀ ਇੱਕੀ ਮਈ ਨੂੰ, ਇੱਕੀ ਮਈ ਵਾਲੇ ਦਿਨ ਵੀ ਬਾਰਿਸ਼ ਪੈ ਰਹੀ ਸੀ, ਅਸੀਂ ਬਾਰਿਸ਼ ਵਿੱਚ ਭਿੱਜਦੇ, ਮਤਲਬ ਭਿੱਜਦੇ ਨਹੀਂ ਗਏ, ਇੱਥੋਂ ਗੱਡੀ ਦੇ ਵਿੱਚ ਗਏ ਆ, ਬਾਰਿਸ਼ ਪਈ ਸੀ, ਰਸਤੇ 'ਚ ਪਈ ਸੀ ਬਾਰਿਸ਼।
ਹਾਂ, ਇੱਕੀ ਮਈ ਨੂੰ। ਬਾਰਿਸ਼ ਨਹੀਂ ਸੀ ਪਈ ਯਾਰ। ਪਈ ਸੀ।
ਹਾਂ, ਅਸੀਂ ਜਦੋਂ ਇੱਧਰ ਕੁਹਾੜੇ ਵੱਲੋਂ ਗਏ ਸੀ ਨਾ, ਬਾਰਿਸ਼ ਪਈ ਸੀ।
ਅੱਛਾ।
ਬੜਾ ਵਧੀਆ ਉਦਣ ਵੀ ਬਹੁਤ ਵਧੀਆ ਦਿਨ ਸੀ, ਵਧੀਆ ਦਿਨ ਸੀ ਉਹ ਵੀ।
ਹੂੰ।
ਤੇ ਜਿੱਦਣ ਵਿਆਹ ਸੀ ਉਦਣ ਵੀ ਬਹੁਤ ਸੋਹਣਾ ਬੱਦਲਵਾਈ ਵਾਲਾ ਮੌਸਮ ਸੀ। ਤੇ ਕਾਕਾ ਸਾਡਾ ਦੇਖ ਲਓ ਹੁਣ ਪੁੱਟਣ ਨੋਜੀ ਆ ਰਹੀ ਹੈ।
ਨੋਜੀ ਆ ਰਹੀ ਕਾਕੇ ਦੀ। ਲੈ ਨਾ ਕਰ ਲਓ।
ਹਾਂਜੀ, ਤੇ ਹੁਣ ਦਿਨ ਥੋੜਾ ਜਿਹਾ ਬੋਰਿੰਗ ਹੋ ਗਿਆ ਕਿਉਂਕਿ ਘਰ ਦੇ ਨੀਂਦਾਂ ਫਰਮਾ ਰਹੇ ਨੇ ਤੇ ਸਿਰਫ ਮੈਂ ਤੇ ਨੰਨੂ ਜਾਗ ਰਹੇ ਹਾਂ। ਆਹ ਦੇਖੋ, ਮੈਂ ਕ੍ਰਿਕਟ ਦੇਖ ਰਿਹਾ ਸੀਗਾ ਤੇ ਨਾਲੇ ਇੱਧਰ ਨੰਨੂ ਪਲੇ ਕਰ ਰਹੀ ਹੈ। ਮੈਂ ਫਿਰ ਮੈਂ ਨੰਨੂ ਮੈਨੂੰ ਕਹਿੰਦੀ ਕਿ ਮੇਰੇ ਨਾਲ ਪਲੇ ਕਰੋ, ਤੇ ਹੁਣ ਮੈਂ ਨੰਨੂ ਨਾਲ ਥੋੜਾ ਜਿਹਾ ਪਲੇ ਕਰਾਂਗਾ, ਠੀਕ ਹੈ ਜੀ। ਤੇ ਬੱਚਿਆਂ ਨਾਲ ਵੀ ਖੇਲਣਾ ਚਾਹੀਦਾ ਥੋੜਾ ਜਿਹਾ, ਹੈ ਨਾ।
ਅਰੇ ਗਿਆ ਨਾ।
ਚੱਲ ਚੱਲ, ਬਹਿ ਜਾ ਬਹਿ ਜਾ ਬਹਿ ਜਾ। ਥੋੜਾ ਹੋਰ ਵੱਡਾ ਬਣਾਈਏ ਇਹਨੂੰ, ਹੈ ਨਾ,
ਚਲੋ ਔਰ ਫਟਾ ਬਣਾ।
ਸਹੀ ਹੈ ਨਾ, ਥੋੜਾ ਹੋਰ ਵੱਡਾ ਬਣਾਈਏ, ਠੀਕ ਹੈ।
ਚਲੋ।
ਐਦਾਂ ਬਾਕਸ ਬਣਾਉਣਾ, ਠੀਕ ਹੈ। ਆਪਾਂ ਇਹਨੂੰ ਆਪਾਂ ਵਿੱਚੋਂ ਕੱਢ ਦੇਣਾ ਐਦਾਂ, ਆਹ ਦੇਖ, ਠੀਕ ਹੈ। ਯਾਰ ਬਾਬੂ ਇੰਨਾ ਵਧੀਆ ਤੇ ਹੈ, ਐਡਾ ਵੱਡਾ ਦੇਖ ਤਾਂ ਕਿੰਨਾ ਸੋਹਣਾ ਲੱਗ ਰਿਹਾ, ਨਹੀਂ? ਓਹੋ, ਠੀਕ ਹੈ। ਹੁਣ ਤਿਆਰ ਸ਼ਿਆਰ ਹੋ ਗਏ ਆ, ਸ਼ਾਮ ਦਾ ਟਾਈਮ ਹੈ, ਰਾਤ ਦਾ ਟਾਈਮ ਹੈ, ਤੇ ਹੁਣ ਆਪਾਂ ਥੋੜੀ ਬਹੁਤੀ ਸੈਲੀਬ੍ਰੇਸ਼ਨ ਕਰਨੀ ਹੈ। ਲਓ ਜੀ, ਮਾਹੌਲ ਇੱਥੇ ਮਗਿਆ ਪਿਆ, ਦੇਖੋ ਖਲਾਰੇ ਪਏ ਪਏ ਨੇ। ਇੱਧਰ ਦੇਖੋ ਸਾਡੇ ਕਾਕੇ ਨੇ ਕਿਵੇਂ ਖਲਾਰੇ ਪਾਏ ਹੋਏ।
ਨਾ।
ਓਏ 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 ਓਏ, ਪਾਗਲ, ਏਦਾਂ ਨਹੀਂ ਕਰੀਦਾ।
ਲਾਈ ਨਾ ਫਿਰ।